ਯਾਰ, ਸੋਚਣ ਵਾਲੀ ਗੱਲ ਹੈ, ਜੇ ਕਿਤੇ ਆਪਾਂ ਨੂੰ ਤਿੰਨ ਕੁ ਕਰੋੜ ਰੁਪਏ ਨਿਕਲਿਆ ਹੋਵੇ, ਇੱਕ ਕਰੋੜ ਰੁਪਏ ਦੀ ਲਈ ਆਪਾਂ ਜ਼ਮੀਨ, ਪੰਜਾਹ ਕੁ ਲੱਖ ਰੁਪਇਆ ਲਾ ਕੇ ਵਿੱਚ ਵਧੀਆ ਜਿਹਾ ਮਕਾਨ ਬਣਾਈਏ ਉੱਥੇ ਰਹਿਣ ਨੂੰ, ਨਾਲੇ ਖੇਤੀਬਾੜੀ ਕਰੀਏ।
ਹਾਂਜੀ। ਹੂੰ। ਹਾਂ ਹਾਂ। ਹੂੰ ਹੂੰ।
ਦਸ ਕੁ ਲੱਖ ਦੀ ਸੈਕਿੰਡ ਹੈਂਡ ਗੱਡੀ ਠੀਕ ਹੈ, ਆਪਾਂ ਨੇ ਲੈਣੀ ਨਵੀਂ, ਠੀਕ ਹੈ।
ਹੂੰ। ਅੱਛਾ।
ਜਿਹੜਾ ਬਾਕੀ ਪੈਸੇ ਬਚੇ ਉਹ ਬੱਚਿਆਂ ਦੇ ਨਾਂ ਕਰਾਤੇ, ਚਾਲੀ ਕੁ ਲੱਖ ਰੁਪਇਆ।
ਠੀਕ ਹੈ।
ਜਿਹੜਾ ਇੱਕ ਕਰੋੜ ਰੁਪਇਆ ਬਚਣਾ ਨਾ ਆਪਣੇ ਕੋਲ, ਦੇਖੋ ਪੁੰਨ ਵੀ ਕਰਨਾ ਚਾਹੀਦਾ ਆ।
ਹੂੰ ਹੂੰ।
ਆਪਾਂ ਨੇ ਡੋਨੇਟ ਕਰ ਦੇਣੇ ਆ ਕਿਸੇ ਚੰਗੇ ਕੰਮ ਖਾਤਰ, ਠੀਕ ਹੈ ਨਾ?
ਹਾਂ ਹਾਂ।
ਯਾਰ, ਗੱਲ ਸੁਣ, ਜੇ ਆਪਾਂ ਕਰੋੜ ਰੁਪਇਆ ਡੋਨੇਟ ਕਰਤਾ, ਆਪਣੇ ਕੋਲ ਤਾਂ ਬਚਣਾ ਕੁਝ ਨਹੀਂ ਹੈ।
ਹੂੰ ਹੂੰ।
ਐ ਕਰਾਂਗੇ, ਕਹਿੰਦੇ ਵੀ ਚੰਗੀ ਨੀਅਤ ਨਾਲ ਦਿੱਤਾ ਨਾ ਤਾਂ ਰੁਪਈਆ ਵੀ ਬਹੁਤ ਹੁੰਦਾ।
ਹੂੰ।
ਲੱਖ ਰੁਪਇਆ ਡੋਨੇਟ ਕਰ ਦਾਂਗੇ, ਬਾਕੀ ਰੱਖਾਂਗੇ ਆਪਣੇ ਕੋਲ, ਆਪਣੇ ਵੀ ਕੰਮ ਆਉਣਗੇ, ਜ਼ਿੰਦਗੀ ਵਧੀਆ ਲੰਘ ਜੂਗੀ, ਠੀਕ ਹੈ ਨਾ?
ਹੂੰ। ਠੀਕ।
ਰਿਆ ਹੋਇਆ ਬੰਦਾ ਜਮਾ ਨੀਚ ਬੱਲੀਏ, ਔਰਾਂ ਕੇ ਸਿਰਾਂ ਪਰ ਨਹੀਂ ਰੀਚ ਬੱਲੀਏ, ਨਿਉਲੀ ਵਾਲਾ ਰੈ ਪੀਸ ਤਰੀ।